ਤੁਹਾਡੇ ਸਿਰ ਤੇ ਮੈਂ ਆ ਹੁਣ, ਮੇਰੀ ਮਾਂ ਤੇ ਦੁਨੀਆ ਤੋਂ ਮੈਨੂੰ ਛੱਡ ਕੇ ਚਲ ਗਈ ਆ। ਜਿਹੜਾ ਬੰਦਾ ਹੁਣ ਗਿਆ ਉਹਨੇ ਆਉਣਾ ਤੇ ਹੈ ਨਹੀਂ ਆ, ਤੇ ਤੁਸੀਂ ਹੁਣ ਆਪਣਾ ਸਪੋਰਟ ਦਾ ਹੱਥ ਹੁਣ ਪਛਾਣ ਕਰਿਓ। ਆਹ ਕਰਨ ਔਜਲਾ ਬਾਈ ਵੇਖ ਲਓ, ਚੱਲ ਮੇਰੀ ਤੇ ਮਾਂ ਗਈ ਆ ਤੇ ਬਾਈ ਦੇ ਦੋਵੇਂ ਮਾਂ ਪਿਓ। ਕਈ ਗਲਤ ਕਮੈਂਟ ਕਰਦੇ ਹਜੇ ਵੀ, ਮੈਂ ਕੀ ਕਹਿ ਸਕਦਾ ਹੁਣ, ਮੈਂ ਕਰ ਤੇ ਕੁਛ ਕਰ ਤੇ ਕੁਛ ਸਕਦਾ ਨਹੀਂ ਮੈਂ। ਜਾਂ ਉਹਨਾਂ ਨੂੰ ਮਾਂ, ਜਿੰਨਾ ਦੀ ਮਾਂ ਪਿਓ ਹੁੰਦਾ ਉਹਨਾਂ ਦੀ ਆਪਾਂ ਕਦਰ ਨਹੀਂ ਕਰਦੇ, ਜਦੋਂ ਮਾਂ ਪਿਓ ਚਲ ਜਾਂਦਾ ਤੇ ਫਿਰ ਆਪਾਂ ਡੈ ਪੈਂਦੇ ਕਦਰ ਕਰਨ। ਰੱਬ ਦੀ ਪੂਜਾ ਕਰਨ ਦਾ ਵੀ ਜੇ ਆਪਾਂ ਆਪਣੇ ਮਾਂ ਪਿਓ ਦੀ ਪੂਜਾ ਕਰਾਂਗੇ ਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ golu majhe wala ਦੀ। ਆਪਣੀ ਕਾਮੇਡੀ ਦੇ ਨਾਲ ਚਰਚਾ ਦਾ ਵਿਸ਼ਾ ਬਣਿਆ ਸੀ ਸੋਸ਼ਲ ਮੀਡੀਆ ਤੇ golu majhe wala, ਪਰ ਅੱਜ ਉਹ ਖੁਦ ਰੋ ਰਿਹਾ ਹੈ ਕਿਉਂਕਿ ਬਹੁਤ ਵੱਡਾ ਸਦਮਾ ਲੱਗਾ ਹੈ golu majhe wala ਨੂੰ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ golu majhe wala ਦੀ ਮਾਤਾ ਦਾ ਦੇਹਾਂਤ ਹੋ ਗਿਆ ਹੈ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਹੈ golu majhe wala ਤੇ ਬਹੁਤ ਜ਼ਿਆਦਾ ਦੁੱਖਾਂ ਦੇ ਵਿੱਚ ਘਿਰ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਆਪਣੇ ਦੁੱਖ ਦਰਦ ਨੂੰ ਹਲਕਾ ਕਰਨ ਦੇ ਲਈ, ਦੁੱਖ ਨੂੰ ਘਟਾਉਣ ਦੇ ਲਈ ਦੋ ਤਿੰਨ ਦਿਨ ਬਾਅਦ golu majhe wala ਆਪਣੇ ਇੰਸਟਾਗ੍ਰਾਮ ਤੇ ਲਾਈਵ ਆਇਆ ਆਪਣੇ ਦੋਸਤਾਂ ਦੇ ਨਾਲ ਗੱਲਾਂ ਬਾਤਾਂ ਕਰਨ ਦੇ ਲਈ, ਮਨ ਨੂੰ ਹਲਕਾ ਕਰਨ ਦੇ ਲਈ। ਪਰ ਉੱਥੇ ਹੀ ਕਈ ਅਜਿਹੇ ਕੁੱਤੇ ਕਮੀਨੇ ਬੰਦੇ ਹੁੰਦੇ ਨੇ ਜਿਹੜੇ ਕਿ ਜਿਨ੍ਹਾਂ ਨੂੰ ਕੋਈ ਵੀ ਪਰਵਾਹ ਨਹੀਂ ਹੁੰਦੀ ਕਿਸੇ ਦੀ ਦੁੱਖ ਦਰਦ ਦੀ, ਫਿਰ ਵੀ ਉਹ ਲੋਕ ਟਿੱਚਰਾਂ ਕਰਨ ਨੂੰ ਨਹੀਂ ਹਟਦੇ। ਉਹਨਾਂ ਦੀ ਗੱਲ ਵੀ ਕੀਤੀ golu majhe wala ਨੇ ਕਿ ਹੁਣ ਮੈਂ ਕੀ ਕਰ ਸਕਦਾ ਹਾਂ ਇਹਨਾਂ ਦਾ, ਜਿਹੜੇ ਮੈਨੂੰ ਹਜੇ ਵੀ ਚਿੜਾਉਣੋਂ ਨਹੀਂ ਹਟ ਰਹੇ, ਮੇਰਾ ਮਜ਼ਾਕ ਉਡਾ ਰਹੇ ਨੇ। ਉੱਥੇ ਹੀ ਕਰਨ ਔਜਲਾ ਦੀਆਂ ਉਦਾਹਰਨਾਂ ਵੀ ਦਿੱਤੀਆਂ, ਆਪਣੇ ਆਪ ਨੂੰ ਤਸੱਲੀ ਦੇ ਰਿਹਾ ਹੈ ਕਰਨ ਔਜਲੇ ਨਾਲ ਰਿਲੇਟ ਕਰਕੇ ਕਿ ਚਲੋ ਮੇਰੀ ਤਾਂ ਮਾਂ ਹੀ ਮੈਨੂੰ ਛੱਡ ਕੇ ਚਲੀ ਗਈ ਹੈ, ਪਰ ਕਰਨ ਔਜਲਾ ਬਾਈ ਦੇ ਨਿੱਕੇ ਹੁੰਦਿਆਂ ਹੀ ਦੋਨੇ ਮਾਂ ਪਿਓ ਚਲੇ ਗਏ ਸਨ ਇਸ ਦੁਨੀਆ ਤੋਂ, ਪਰ ਉਸ ਦਾ ਵੀ ਕਿੱਡਾ ਵੱਡਾ ਜੇਰਾ ਹੈ, ਉਸਨੇ ਸਟਰਗਲ ਕਰਕੇ ਸਟਾਰ ਬਣ ਕੇ ਦਿਖਾਇਆ ਹੈ। ਇੱਦਾਂ ਹੀ ਮੈਂ ਹੁਣ ਤੁਸੀਂ ਮੇਰਾ ਸਾਥ ਨਾ ਛੱਡਿਓ ਜੇ, ਮੈਂ ਵੀ ਤੁਹਾਨੂੰ ਕੁਝ ਨਾ ਕੁਝ ਵੱਡਾ ਸਟਾਰ ਬਣ ਕੇ ਦਿਖਾਵਾਂਗਾ। ਤਾਂ ਦੋਸਤੋ, ਹੋਰ ਕੀ ਕੁਝ ਗੱਲਾਂ ਬਾਤਾਂ ਕਹੀਆਂ golu majhe wala ਨੇ, ਤੁਸੀਂ ਵੀ ਉਸ ਦੇ ਦੁੱਖ ਦਾ ਸਹਾਰਾ ਜ਼ਰੂਰ ਬਣਿਓ, ਕਮੈਂਟ ਕਰਕੇ ਉਸ ਨੂੰ ਦਿਲਾਸਾ ਜ਼ਰੂਰ ਦਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਔਰ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਇਹ ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰਿਓ।
ਤੇ ਮੈਂ ਇਹ ਕਹਿਣਾ ਸੀਗਾ, ਜਿਹੜਾ ਬੰਦਾ ਹੁਣ ਗਿਆ ਉਹਨੇ ਆਉਣਾ ਤੇ ਹੈ ਨਹੀਂ ਆ, ਤੇ ਤੁਸੀਂ ਹੁਣ ਆਪਣਾ ਸਪੋਰਟ ਦਾ ਹੱਥ ਹੁਣ ਪਛਾਣ ਕਰਿਓ। ਬਾਕੀ ਤੁਹਾਡੇ ਸਿਰ ਤੇ ਮੈਂ ਆ ਹੁਣ, ਮੇਰੀ ਮਾਂ ਤੇ ਦੁਨੀਆ ਤੋਂ ਮੈਨੂੰ ਛੱਡ ਕੇ ਚਲ ਗਈ ਆ। ਤੇ ਹੁਣ ਮੈਂ ਆਪਣੇ ਡੈਡੀ ਦਾ, ਮੈਂ ਮੇਰਾ ਡੈਡੀ ਤੇ ਮੇਰਾ ਬ੍ਰਦਰ ਇੱਕ ਦੂਜੇ ਦਾ ਸਹਾਰਾ ਹੁਣ। ਕਦੀ ਡੈਡੀ ਮੇਰਾ ਸਹਾਰਾ ਬਣ ਜਾਂਦਾ, ਕਦੀ ਮੈਂ ਉਹਦਾ ਬਣ ਜਾਂਦਾ। ਕੰਮ ਤੇ ਹੁਣ ਇੱਕ ਹੀ ਆ ਜੀ। ਤੇ ਬਹੁਤ ਹੀ ਮਨ ਨੂੰ ਮੇਰਾ, ਮੈਂ ਹਜੇ ਤੱਕ ਨਹੀਂ ਨਿਕਲਿਆ ਡਿਪਰੈਸ਼ਨ ਤੋਂ ਜਿੰਨਾ ਮੈਨੂੰ ਦੁੱਖ ਆ।
ਮੇਰੀ ਮਾਂ ਦਾ। ਆਪਾਂ ਜ਼ਿਆਦਾ ਦੂਰ ਕੀ ਗੱਲ ਕਰਨੀ ਆ। ਕਰਨ ਔਜਲਾ ਬਾਈ ਵੇਖ ਲਓ, ਚੱਲ ਮੇਰੀ ਤੇ ਮਾਂ ਗਈ ਆ ਤੇ ਬਾਈ ਦੇ ਦੋਵੇਂ ਮਾਂ ਪਿਓ। ਮਾਂ ਦਾ ਦੁੱਖ ਵੀ ਬੜਾ ਤਗੜਾ ਆ ਤੇ ਪਿਓ ਦਾ ਦੁੱਖ ਵੀ ਬੜਾ ਤਗੜਾ, ਜਿੰਨਾ ਦੋਵਾਂ ਨੇ ਪਾਲਿਆ ਹੁੰਦਾ। ਨਾ ਬੱਚਾ ਮਾਂ ਦਾ ਦੇਹ ਨਹੀਂ ਦੇ ਸਕਦਾ ਤੇ ਨਾ ਪਿਓ ਦਾ ਦੇਹ ਨਹੀਂ ਦੇ ਸਕਦਾ। ਤੇ ਔਜਲਾ ਬਾਈ ਵੇਖ ਲਓ, ਉਹਦੇ ਦੋਵੇਂ ਨਾ ਮਾਂ ਆ ਨਾ ਪਿਓ ਆ, ਫਿਰ ਵੀ ਕਿੱਡਾ ਜਿਗਰਾ ਬੰਦੇ ਦਾ। ਤੇ ਮੈਂ ਤੇ ਫਿਰ ਵੀ ਹਜੇ ਬੱਚਾ, ਕਈ ਗਲਤ ਕਮੈਂਟ ਕਰਦੇ ਹਜੇ ਵੀ। ਮੈਂ ਕੀ ਕਹਿ ਸਕਦਾ ਹੁਣ, ਮੈਂ ਕਰ ਤੇ ਕੁਛ ਕਰ ਤੇ ਕੁਛ ਸਕਦਾ ਨਹੀਂ ਮੈਂ, ਜਾਂ ਉਹਨਾਂ ਨੂੰ ਮਾਰ ਸਕਦਾ ਜਾਂ ਕੁਝ ਵੀ ਕਰ ਸਕਦਾ। ਮੈਂ ਰਵਾਨਾ, ਮੇਰੇ ਮੰਮੀ ਡੈਡੀ ਮੈਨੂੰ ਇੱਕ ਹੀ ਗੱਲ ਸਮਝਾਉਂਦੇ ਹੁੰਦੇ ਸੀ ਕਿ ਜੋ ਕੋਈ ਜੋ ਕੁਝ ਮਰਜ਼ੀ ਕਹਿੰਦਾ ਰਹੇ, ਤੂੰ ਨਹੀਂ ਕਿਸੇ ਨੂੰ ਕੁਛ ਕਹਿਣਾ। ਤੈਨੂੰ ਮਾਂ ਦੀਆਂ ਗੱਲਾਂ ਸਮਝਾਈਆਂ ਯਾਦ ਆਉਂਦੀਆਂ। ਜਿੰਨਾ ਦੀ ਮਾਂ ਪਿਓ ਹੁੰਦਾ, ਉਹਨਾਂ ਦੀ ਆਪਾਂ ਕਦਰ ਨਹੀਂ ਕਰਦੇ। ਜਦੋਂ ਮਾਂ ਪਿਓ ਚੱਲ ਜਾਂਦਾ ਤੇ ਫਿਰ ਆਪਾਂ ਡੈ ਪੈਂਦੇ ਕਦਰ ਕਰਨ ਤੇ ਹਾਂਜੀ ਜੀ, ਹੁਣ ਸਾਡੀ ਮਾਂ ਚਲ ਗਈ ਤੇ ਸਾਡਾ ਪਿਓ ਚਲ ਗਿਆ। ਰੱਬ ਦੀ ਪੂਜਾ ਕਰਨ ਦਾ ਕੀ ਫਾਇਦਾ ਜੇ ਆਪਾਂ ਮਾਂ ਪਿਓ ਦੀ ਪੂਜਾ ਨਾ ਕਰਾਂਗੇ ਤੇ? ਫਾਇਦਾ ਤੇ ਫੇਰ ਹੀ ਆ ਨਾ ਰੱਬ ਦੀ ਪੂਜਾ ਕਰਨ ਦਾ ਵੀ, ਜੇ ਆਪਾਂ ਆਪਣੇ ਮਾਂ ਪਿਓ ਦੀ ਪੂਜਾ ਕਰਾਂਗੇ ਤੇ। ਇਕੱਲੇ ਰੱਬ ਦੀ ਪੂਜਾ ਕਰਨ ਨਾਲ ਨਹੀਂ ਰੱਬ ਰੱਬ ਪਾਇਆ ਜਾਂਦਾ, ਮਾਂ ਪਿਓ ਦੀ ਸੇਵਾ ਵੀ ਕਰਨੀ ਪੈਂਦੀ ਹੈ।